ਸੱਤਰ ਹਜ਼ਾਰ ਦਾ ਦੇ ਜਾਂਦੇ ਆ ਜੀ, ਤੁਸੀਂ ਇਹਦਾ ਇੰਨੇ ਮੰਗੀ ਜਾਂਦੇ ਹੋਗੇ, ਇਹ ਇੰਨੇ ਦਾ।
ਹੂੰ
ਆਮ ਹਰ ਕੋਈ ਜਿਹੜਾ ਕਹਿੰਦਾ ਨਾ ਸਸਤੇ ਦੇ ਚੱਕਰਾਂ ਦੇ ਵਿੱਚ ਆਪਾਂ ਕਿੱਥੋਂ ਘਾਟਾ ਖਾਂਦੇ ਆ। ਕੱਦੂ ਕਰਿਆ ਉਸ ਤੋਂ ਬਾਅਦ ਤਾਂ ਜ਼ਿਆਦਾਤਰ ਤਾਂ ਦੇਖੇ ਕੱਦੂ ਸਸਤੇ ਦੇ ਚੱਕਰਾਂ ਵਾਲਾ ਜਿਹੜਾ ਹੁੰਦਾ ਹੈਗਾ ਉਹਦੇ ਵਿੱਚ ਇਹ ਕੁਛ ਹੀ ਹੁੰਦਾ ਜੀ।
ਗੇਅਰ ਹੋ ਜਾਂਦਾ।
ਪੰਜ ਸੱਤ ਸਾਲ ਤਾਂ ਅਸੀਂ ਇਹ ਕਹਿ ਸਕਦੇ ਹਾਂ ਇਹਨੂੰ ਵੀ ਲਾਗ ਆਉਣ ਤੇ ਲੱਗਦੇ ਆ ਇਹਨੂੰ, ਸਾਈ ਤਾਂ ਬਹੁਤ ਦੂਰ ਦੀ ਗੱਲ ਹੈ।
ਠੀਕ ਹੈ।
ਏਰਾ ਫੇਰੀਆਂ ਉਹਨਾਂ ਕਾਪਲੇ ਕਿੱਥੋਂ ਨੇ, ਇਹ ਪਲੇਟ ਉੱਤੋਂ ਮਕੈਨੀਕਲ ਦੀ ਲੱਗੀ, ਸੀਲ ਵਿੱਚ ਇਹ ਲਾ ਦਿੰਦੇ।
ਹੂੰ ਰੂਟਰ ਪਾਈਪ ਦਾ ਫਰਕ ਦੇਖੋ ਥਿਕਨੈਸ ਦਾ ਕਿੰਨਾ ਵੇਚ ਕੇ ਖੁਸ਼ ਹਾਂ।
ਫਰਕ ਤਾਂ ਤੁਹਾਨੂੰ ਦੁੱਗਣਾ ਫਰਕ ਹੈ। ਇਹ ਚੀਜ਼ ਦੀ ਸਾਡੀ ਗਾਰੰਟੀ ਹੈ, ਜੈਸੀ ਮਰਜ਼ੀ ਮਿੱਟੀ 'ਚ ਲਾ ਦਿਓ, ਸਾਡਾ Rotavator ਵਾਈਬ੍ਰੇਸ਼ਨ ਦੇ ਜੇ ਕਿਸ ਤਰ੍ਹਾਂ ਦੀ ਸਾਲ ਭਰ ਦੇ ਵਿੱਚ ਦਿੱਕਤ ਆ ਜੇ ਉਹ ਸਾਡਾ।
ਹੂੰ
ਇੱਕ ਕਿਲੋ ਪੰਜਾਹ ਗ੍ਰਾਮ ਦਾ ਬਲੇਡ ਹੈ ਜੀ, ਇਹਦਾ ਵੇਟ ਕਰ ਸਕਦੇ।
ਇਹਦਾ ਚਾਹੇ ਵੇਟ ਕਰ ਲਈਏ।
Rotavator ਅੱਜ ਦੀ ਘੜੀ ਹਰ ਕੋਈ ਕੱਦੂ ਵਾਸਤੇ ਲੈ ਰਿਹਾ ਜ਼ਿਆਦਾਤਰ ਪਾਣੀ 'ਚ ਚਲਾਉਣ।
ਹੂੰ ਸਰਵਿਸ ਮਿਲੂਗੀ ਫੁੱਲ?
ਠੀਕ ਹੈ ਜੀ, ਕੋਈ ਸਰਵਿਸ ਫੁੱਲ ਮਿਲੂ, ਤੁਹਾਡੇ ਖੇਤ 'ਚ ਮਿਲੂ।
ਵੀਰੋ, Rotavator ਜਦੋਂ ਵੀ ਆਪਾਂ ਲੈਂਦੇ ਆ ਤਾਂ ਬਹੁਤ ਸਾਰੀਆਂ ਆਪਸ਼ਨਾਂ ਆ ਜਾਂਦੀਆਂ ਨੇ ਮਾਰਕੀਟ ਦੇ ਵਿੱਚ, ਕੰਪਨੀਆਂ ਦੇ ਨਾਮ ਗਿਣੇ ਨਹੀਂ ਜਾਂਦੇ ਤੇ ਵਿੱਚ ਕੰਪਨੀਆਂ ਦੇ Rotavator ਬਹੁਤ ਮਹਿੰਗੇ ਨੇ, ਵਿੱਚ ਬਹੁਤ ਜ਼ਿਆਦਾ ਸਸਤੇ ਨੇ। ਤੇ ਅੱਜ ਆਪਾਂ ਤੁਹਾਨੂੰ ਫਰਕ ਦਿਖਾਵਾਂਗੇ। ਮੈਂ Birbal ਵਾਲਿਆਂ ਨੂੰ ਸਪੈਸ਼ਲ ਕਿਹਾ ਵੀ ਮਹਿੰਗੇ ਤੇ ਸਸਤੇ ਦਾ ਫਰਕ ਦੱਸੋ, ਵੀ ਕਿੱਥੇ ਜਾ ਕੇ ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ Rotavator ਲੈਣ ਵਾਰੀ ਦੇਖਣੀਆਂ ਚਾਹੀਦੀਆਂ ਨੇ। ਉਹਨਾਂ ਬਾਰੇ ਅੱਜ ਅੰਦਰੂਨੀ ਗੱਲਾਂ ਡਿਸਕਸ ਕਰਨ ਜਾ ਰਹੇ ਹਾਂ ਤੇ ਅੰਦਰੂਨੀ ਪਾਰਟ ਜਿਹੜੇ ਇਹਦੇ ਅੰਦਰਲੇ ਤੁਹਾਨੂੰ ਉਹ ਸਾਰੇ ਦਿਖਾਵਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ, ਕਿੰਨਾ ਗੱਲਾਂ ਕਰਕੇ ਫਰਕ ਪੈ ਜਾਂਦਾ?
ਦੇਖੋ ਜੀ, ਟੋਟਲੀ ਇਹਦੇ ਵਿੱਚ ਹਰ ਇੱਕ ਚੀਜ਼ ਦਾ ਤੁਹਾਨੂੰ ਫਰਕ ਮਿਲੂਗਾ।
ਹੂੰ
ਜਿਹੜਾ ਕਿ ਆਪਾਂ ਕਹਿ ਦਿੰਦੇ ਹਾਂ ਕਿ ਕੋਈ ਆਪਣਾ ਕਹਿੰਦਾ ਸੱਤਰ ਹਜ਼ਾਰ ਦਾ ਦੇ ਜਾਂਦੇ ਆ ਜੀ, ਤੁਸੀਂ ਇਹਦਾ ਇੰਨੇ ਮੰਗੀ ਜਾਂਦੇ ਹੋਗੇ, ਇਹ ਇੰਨੇ ਦਾ ਮਿਲਦਾ, ਉਹ ਕੰਪੈਰੀਜ਼ਨ ਇਹਦੇ 'ਚ ਬਹੁਤ ਜ਼ਿਆਦਾ ਫਰਕ ਹੈ।
ਹੂੰ
ਇੱਕ ਆਪਾਂ ਇਹ ਨਹੀਂ ਕਹਿ ਸਕਦੇ ਇਕੱਲੇ ਗੇਅਰ ਦੇ ਵਿੱਚ ਟੋਟਲੀ ਹੀ ਫਰਕ ਪੈਂਦਾ ਹੈਗਾ,
ਹਾਂ, ਇੱਕ ਇੱਕ ਤਾਂ ਕਹਿੰਦਾ ਵੀ ਤੁਸੀਂ ਤਾਂ ਇਹਦਾ ਇੰਨਾ ਮੰਗ ਲਿਆ ਜੀ, ਉੱਥੇ ਵੀਹ ਤੀਹ ਹਜ਼ਾਰ ਸਸਤਾ।
ਸਸਤਾ ਦੇਈ ਜਾਂਦੇ ਨੇ। ਉਹ ਤੁਹਾਨੂੰ ਦਿਖਾ ਰਹੇ ਹੈਗੇ ਜੀ, ਜਿਵੇਂ ਹੁਣ ਆਪਣਾ ਆ ਗਿਆ ਜੀ ਵੀਹ ਪੈਂਤੀ ਅਠਾਈ ਦੇ ਵਿੱਚ ਹੈ ਜੀ Rotavator.
ਹੂੰ ਠੀਕ ਹੈ।
ਆਮ ਜਿਹੜਾ ਹਰ ਕੋਈ ਕਹਿੰਦਾ ਵੀਹ ਪੈਂਤੀ ਅਠਾਈ ਦੇ ਵਿੱਚ ਹੀ ਹੈ ਸਾਰੇ, ਉਹ ਵੀ ਇੰਨੀ ਬਣਾਉਂਦੇ ਨੇ।
ਹੂੰ
ਹੁਣ ਇਹਦੇ ਵਿੱਚ ਤੁਸੀਂ ਫਰਕ ਦੇਖੋ ਜੀ, ਕਲੰਪਾਂ ਤੋਂ ਲੈ ਕੇ ਚੱਲ ਪਓ ਤੁਸੀਂ, ਪੀਸ ਦੀ ਸਾਰੇ ਦੀ ਲੁੱਕ ਦਿਖਾਓ ਜੀ।
ਜੀ ਜੀ
ਠੀਕ ਹੈ ਨਾ ਜੀ। ਕਾਸਟਿੰਗ ਤੇ ਤੁਹਾਨੂੰ ਇਹਦੇ 'ਚ ਕਲੰਪ ਮਿਲ ਗਿਆ ਜੀ, ਤਿੰਨ ਇੰਚੀ ਸੀ ਕਲਾਸ ਪਾਈਪ ਲੱਗਿਆ ਹੋਇਆ ਜੀ ਇਹ ਗੇਅਰ ਦੇ ਸਪੋਰਟ ਵਾਲਾ।
ਹੂੰ ਹੂੰ
ਠੀਕ ਹੈ ਜੀ। ਟਾਪੇ ਤੋਂ ਲਾ ਇਹਦੇ ਵਿੱਚ ਤੁਹਾਨੂੰ ਮੈਂ ਜਿਹੜਾ ਦੂਸਰਾ ਪੀਸ ਦਿਖਾਊਂਗਾ ਉਹਦੇ ਨਾਲ ਤੁਸੀਂ ਫਰਕ ਦੇਖਿਓ ਜੀ।
ਤੇ ਦੂਜੇ ਦੇ ਵਿੱਚ ਕੀ ਕੀ ਫਰਕ ਆ ਬਾਈ? ਆਪਾਂ ਇਕੱਲੀ ਇਕੱਲੀ ਚੀਜ਼ ਦਾ ਦਿਖਾ ਦਈਏ।
ਹਾਂਜੀ, ਤੁਹਾਨੂੰ ਮੈਂ ਸਪੇਅਰ ਪਾਰਟ ਲੈ ਕੇ ਚੱਲਦਾ ਜੀ। ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਜਿਹੜਾ ਆਪਾਂ ਪੀਸ ਕਹਿ ਦਿੰਦੇ ਹੈਗੇ ਹਲਕੇ ਵਾਲਾ।
ਤੇ ਇਹਦਾ ਗੇਅਰ ਵੀ ਹਲਕਾ।
ਦੇਖੋ ਗੇਅਰ ਦੇ ਵਿੱਚ ਵੀ ਫਰਕ ਹੈ ਜੀ, ਰੂਟਰ ਦੇ ਵਿੱਚ ਵੀ ਫਰਕ ਹੈ, ਬਾਡੀ 'ਚ ਵੀ ਫਰਕ ਹੈ, ਸਾਰੇ ਕਿਤੇ ਫਰਕ ਹੈ ਜੀ।
ਹੂੰ ਤੇ ਜਿਵੇਂ
ਦੇਖਣ ਦੇ ਵਿੱਚ ਤਾਂ Rotavator ਦੇ ਵਿੱਚ ਐਂ ਕਹੂਗਾ ਕੋਈ ਜ਼ਿਆਦਾ ਫਰਕ ਨਹੀਂਗਾ। ਠੀਕ ਹੈ ਨਾ ਜੀ।
ਬਿਲਕੁਲ, ਤੇ ਇੱਕ ਪਾਸੇ ਇਹਦਾ ਗੇਅਰ ਦੇਖ ਲਓ ਤੁਸੀਂ ਨਜ਼ਰ ਮਾਰ ਕੇ, ਤੇ ਇੱਕ ਪਾਸੇ ਇਹਦਾ। ਇਹਦਾ ਬਾਈ ਕਿੰਨੇ ਦਾ ਇਹ?
ਇਹ ਗੇਅਰ ਦੇ ਵਿੱਚ ਫਰਕ ਹੈ ਜੀ। ਇਹ ਆ ਗਿਆ ਜੀ ਆਪਣਾ ਗਿਆਰਾਂ ਬਾਈ ਦਾ।
ਠੀਕ ਹੈ।
ਠੀਕ ਹੈ ਜੀ। ਜਿਹੜਾ ਆਪਣਾ ਸਪੈਸ਼ਲੀ ਲੱਗਦਾ ਇਹ ਲੱਗਦਾ ਤੇਰਾਂ ਤੇਈ ਦਾ, ਮਲਟੀ ਸਪੀਡ ਤੇਰਾਂ ਤੇਈ ਦਾ ਜੀ, ਇਹ ਸਾਈਜ਼ ਹੈ।
ਜਿਹੜਾ ਤੇਰਾਂ ਤੇਈ ਦਾ ਗੇਅਰ ਹੈ ਉਹਦਾ ਉਹਦਾ ਐਕਚੁਅਲ ਸਾਈਜ਼ ਇਹ ਹੈ। ਠੀਕ ਹੈ, ਇਹ ਸਾਈਜ਼ ਹੈ। ਤੇ ਬਾਈ ਜਿਵੇਂ ਆਹ ਸਮਾਨ ਆ ਗਿਆ ਹਨਾ, ਇੱਕ ਪਾਸੇ ਤਾਂ ਇਹ ਸੀਲਾਂ ਆ ਗਈਆਂ।
ਹਾਂਜੀ, ਇਹ ਦੇਖੋ ਜੀ, ਇਹ ਆ ਗਿਆ ਜਿਹੜਾ ਆਪਣਾ ਗਰੀਸ ਵਾਲਾ ਹੁੰਦਾ ਜੀ।
ਹੂੰ
ਆਮ ਹਰ ਕੋਈ ਜਿਹੜਾ ਕਹਿੰਦਾ ਨਾ ਸਸਤੇ ਦੇ ਚੱਕਰਾਂ ਦੇ ਵਿੱਚ ਆਪਾਂ ਕਿੱਥੋਂ ਘਾਟਾ ਖਾਂਦੇ ਆਂਗੇ ਆਪਾਂ।
ਹੂੰ
ਇਹਦੇ ਵਿੱਚ ਆ ਗਈ ਆਪਣੀ ਇਹ ਸੀਲ ਜੀ ਛੋਟੀ, ਆਮ ਰਾਬੜ ਦੀ ਜਿੰਨੀ ਓਰੀਜਨਲ ਤੋਂ ਓਰੀਜਨਲ ਸੀਲ ਵੀ ਆਪਾਂ ਨੂੰ ਸਿਰਫ ਸੌ ਰੁਪਏ ਦੀ ਮਿਲ ਜਾਂਦੀ ਹੈ, ਸੱਠ ਕੁ ਰੁਪਈਆਂ ਤੋਂ ਸ਼ੁਰੂ ਹੋ ਜਾਂਦੀ ਹੈ।
ਹਾਂ, ਸੱਠ ਕੁ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ।
ਹੁਣ ਤੁਸੀਂ ਉਹਨੂੰ ਕੀ ਬਾਹਲੀ ਵਧੀਆ ਮੰਨ ਲਓਗੇ।
ਹਾਂ, ਪੰਜਾਹ ਸੱਠ।
ਇੱਕ ਸਾਲ Rotavator ਧੁੱਪ 'ਚ ਖੜ ਗਿਆ, ਠੀਕ ਹੈ, ਕੱਦੂ ਕਰਿਆ ਉਸ ਤੋਂ ਬਾਅਦ ਲਾ ਤਾਂ ਜ਼ਿਆਦਾਤਰ ਤਾਂ ਦੇਖੋ ਕੱਦੂ ਚ ਲੀਕ ਹੋ ਜਾਂਦੇ ਨੇ ਇਹ ਸੀਲਾਂ ਵਾਲੇ।
ਹੂੰ ਇਹ ਸੀਲਾਂ ਵਾਲੇ। ਹੂੰ
ਠੀਕ ਹੈ ਜੀ। ਤੇ ਫਿਰ ਆ ਜਾਓ ਐਕਸਲ ਤੇ ਆ ਜਾਓ ਜੀ। ਆਮ ਮਟੀਰੀਅਲ ਹੈ ਇਹ, ਜਿੱਥੋਂ ਮਰਜ਼ੀ ਮਟੀਰੀਅਲ ਖਰੀਦ ਸਕਦੇ ਹੋਗੇ।
ਹਾਂਜੀ,
ਠੀਕ ਹੈ ਜੀ।
ਠੀਕ ਹੈ।
ਤੇ ਆਹ ਗੇਅਰ ਤੋਂ ਦੇਖ ਲਓ ਜੀ,
ਵੀ ਇਹੋ ਜਿਹਾ ਗੇਅਰ।
ਠੀਕ ਹੈ ਜੀ। ਇਹ ਸਸਤੇ ਦੇ ਚੱਕਰਾਂ ਵਾਲਾ ਜਿਹੜਾ ਹੁੰਦਾ ਹੈਗਾ, ਉਹਦੇ ਵਿੱਚ ਇਹ ਕੁਛ ਹੀ ਹੁੰਦਾ ਜੀ।
ਤੇ ਸੀਲਾਂ ਦਾ ਵੀਰੋ ਇੰਨਾ ਕੁ ਜ਼ਿਆਦਾ ਫਰਕ ਹੁੰਦਾ।
ਇਹ
ਆਹ ਸੀਲ ਦੇਖੋ ਇੱਕ ਪਾਸੇ, ਇਹ ਮਕੈਨੀਕਲ ਸੀਲ।
ਇਹ ਹੈਗੀ ਹੈ ਜੀ ਮਕੈਨੀਕਲ ਸੀਲ, ਜਿਹੜਾ ਹੁਣ ਆਪਣਾ ਹੈਵੀ ਮਾਡਲ ਜਿਹੜਾ ਕਹਿੰਦੇ ਆਂਗੇ ਅਸੀਂ, ਸਾਡਾ ਚੀਜ਼ ਸਾਡੀ ਜਾਨ ਵਾਲੀ ਨਹੀਂ ਹੈਗੀ, ਠੀਕ ਹੈ ਨਾ।
ਹੂੰ ਜੀ। ਹੂੰ
ਉਹਦੇ ਵਿੱਚ ਤੁਸੀਂ ਖੁਲਾ ਕੇ ਚੈੱਕ ਕਰ ਸਕਦੇ ਹੋ, ਜਿਹੜੀ ਚੀਜ਼ ਦਿਖਾਵਾਂਗੇ ਤੁਹਾਨੂੰ ਉਹੀ ਮਿਲੂ।
ਅੱਛਾ, ਵਿੱਚ ਇਹ ਖੋਲ ਕੇ ਚੈੱਕ ਕਰ ਲਈਏ ਜੇ ਮਕੈਨੀਕਲ ਉਰੇ ਵੀਡੀਓ 'ਚ ਦਿਖਾਤੀਆਂ।
ਸਰ ਤੁਸੀਂ ਵੀਡੀਓ ਛੱਡੋ ਜੀ, ਤੁਸੀਂ ਆ ਕੇ ਕਸਟਮਰ ਨੂੰ ਕੀ ਹੁੰਦਾ ਹੈਗਾ ਨਾ, ਪਤਾ ਨਹੀਂ ਵੀ ਤਾਂ ਦਿਖਾਵਾ ਹੀ ਕਰ ਰਹੇ ਨੇ। ਤੁਸੀਂ ਆਓ, ਪੀਸ ਪਏ ਆ, ਜਿਹੜਾ ਮਰਜ਼ੀ ਖੋਲ ਕੇ ਚੈੱਕ ਕਰਵਾ ਲਓ, ਸਾਡੇ ਖੋਲਾ ਚੈਲੰਜ ਹੈ ਜੀ, ਕੋਈ ਦਿੱਕਤ ਨਹੀਂ ਜੀ, ਠੀਕ ਹੈ ਜੀ।
ਹੂੰ ਠੀਕ ਹੈ, ਜਿਹੜਾ ਮਰਜੀ। ਠੀਕ ਹੈ।
ਹੁਣ ਇਹਦੇ ਤੁਸੀਂ ਹੱਬ ਤੇ ਆ ਜਾਓ, ਇਹਦੇ ਵਿੱਚ ਸੀਲ ਪੈਂਦੀ ਹੈ ਜੀ ਆਪਣੀ ਦੋਨੋਂ ਜੁੜ ਕੇ, ਜਿਹੜੀ ਕਹਿੰਦੇ ਨੇ ਮਕੈਨੀਕਲ, ਨੇੜੇ ਆ ਕੇ ਵੀ ਦਿਖਾਓ ਜੀ, ਠੀਕ ਹੈ ਜੀ।
ਹੂੰ ਠੀਕ ਹੈ, ਉਹ ਇਹ ਡਬਲ ਪੈਂਦੀ ਆ। ਹੂੰ
ਇਹਨੇ ਸੀਲ ਨੇ ਪਹਿਲਾਂ ਇੱਕ ਨੇ ਇਹਦੇ 'ਚ ਲੱਗ ਜਾਣਾ ਜੀ, ਤੇ ਦੂਸਰੀ ਆ ਜਾਂਦੀ ਆਪਣੀ ਐਕਸਲ 'ਚ।
ਹੂੰ ਫਿਰ ਇਹਨਾਂ ਨੇ ਜੁੜ ਜਾਣਾ
ਇਹਨਾਂ ਨੇ ਦੋਨਾਂ ਨੇ ਜੁੜ ਕੇ ਆਪਸ ਦੇ ਵਿੱਚ ਇੱਥੇ ਚੱਲਣਾ ਜੀ ਮਿਲ ਕੇ।
ਤੇ ਪਾਣੀ ਪੈਣ ਦੀ ਗੁੰਜਾਇਸ਼
ਤੁਸੀਂ ਸਰ ਪਾਣੀ ਤਾਂ ਬਹੁਤ ਜ਼ਿਆਦਾ ਆਪਾਂ ਇਹਨੂੰ ਮੰਨਦੇ ਹਾਂ ਜੀ, ਵੱਡੀ ਚੀਜ਼ ਮੰਨ ਕੇ ਚਲੋ।
ਵੱਡੀ ਚੀਜ਼।
ਇਹਦੇ ਵਿੱਚ ਤੁਸੀਂ ਹਵਾ ਵਾਲੀ ਪਾਈਪ ਲਾ ਦਿਓ ਨਾ, ਹਵਾ ਵਾਲੀ, ਇਹ ਵਿੱਚ ਦੀ ਤੁਹਾਨੂੰ ਬੁਲਬੁਲਾ ਨਹੀਂ ਕਿਤੋਂ ਦਿਖਾਓਗੇ ਕਰਕੇ ਜੀ।
ਹੂੰ ਅੱਛਾ, ਹਵਾ ਵੀ ਨਹੀਂ ਕ੍ਰਾਸ ਹੁੰਦੀ ਤੇ ਵੀ ਮਤਲਬ ਇਹ।
ਤੇਲ ਨੇ ਤਾਂ ਜਾਣੀ ਕਿੱਥੋਂ ਹੈ, ਪਾਣੀ ਨੇ ਕਿੱਥੋਂ ਇਹਦੇ ਚੋਂ ਲਿਕੜਨ ਜਾਣਾ ਹੈਗਾ, ਠੀਕ ਹੈ ਜੀ।
ਹੂੰ ਠੀਕ ਹੈ, ਵੀ ਇਹ ਗੇਅਰ ਦੀ ਲਾਈਫ ਨੂੰ ਵਧਾ ਦਿੰਦੇ ਨੇ।
ਇੰਨੀ ਲਾਈਫ ਹੈ। ਤੇ ਫਿਰ ਉਸ ਤੋਂ ਬਾਅਦ ਆ ਜੋ ਗੇਅਰ ਸੈੱਟ ਦੇ,
ਹੂੰ ਤੇ ਉਹਦਾ ਵੀ ਦੇਖ ਲਓ ਤੁਸੀਂ, ਇਹਦਾ ਵੀ ਦੇਖ ਲਓ।
ਇਹ ਜਿਹੜਾ ਗ੍ਰੇਡ ਆਉਂਦਾ ਨਾ ਜੀ, ਇਹਦੇ ਵਿੱਚ ਪੰਜ ਸੱਤ ਸਾਲ ਤਾਂ ਅਸੀਂ ਇਹ ਕਹਿ ਸਕਦੇ ਹਾਂ ਇਹਨੂੰ ਵੀ ਲਾਗ ਆਉਣ ਤੇ ਲੱਗਦੇ ਆ ਇਹਨੂੰ, ਕਸਾਈ ਤਾਂ ਬਹੁਤ ਦੂਰ ਦੀ ਗੱਲ ਹੈ।
ਹਾਂਜੀ, ਠੀਕ ਹੈ। ਕਿਵੇਂ ਲਾਗ ਆਉਣ ਤੇ?
ਹਾਂਜੀ, ਜਿਹੜੀ ਇਹਦੀ ਕਸਾਈ ਹੈਗੀ, ਇਹਦੀ ਇੰਨੀ ਜ਼ਿਆਦਾ ਲਾਈਫ ਹੈ ਨਾ ਇਹਦੀ ਜੀ ਵੀ ਛੇਤੀ ਨੂੰ ਕੁਛ ਹੁੰਦਾ ਹੀ ਨਹੀਂ ਪਹਿਲਾ ਨੰਬਰ ਤਾਂ ਇਹਨੂੰ, ਠੀਕ ਹੈ।
ਹੂੰ ਠੀਕ ਹੈ।
ਜਿਹੜਾ ਉਹ ਆ ਗਿਆ ਜੀ ਆਮ ਮਾਰਕੀਟ ਚੋਂ ਚੱਕੋ, ਅਗਲਾ ਚੱਕ ਕੇ ਥੱਪ ਦਿੰਦਾ, ਠੀਕ ਹੈ ਜੀ।
ਹੂੰ
ਹੁਣ ਨੰਬਰ ਦੂਜਾ ਅਗਲਾ ਕਹਿੰਦਾ ਸਾਡਾ ਮਕੈਨੀਕਲ ਸੀਲਾਂ 'ਚ ਹੈ। ਹੁਣ ਇੱਧਰ ਆ ਕੇ ਕੈਮਰੇ ਨਾਲ ਦਿਖਾਓ ਜੀ ਮਾੜਾ ਜਿਹਾ।
ਹਾਂ,
ਹੁਣ ਪਲੇਟ ਦੇਖੋ, ਮਕੈਨੀਕਲ ਸੀਲ ਵਾਲੇ ਦੇ ਲੱਗੀ ਹੁੰਦੀ ਹੈ,
ਬਿਲਕੁਲ ਠੀਕ ਹੈ।
ਠੀਕ ਹੈ ਜੀ।
ਜਿਹੜਾ ਮਕੈਨੀਕਲ ਸੀਲ ਵਾਲਾ ਹੋਊ ਉਹਦੀ ਇਹ ਨਿਸ਼ਾਨੀ ਆ।
ਇਹਦੇ ਵਿੱਚ ਆਪਣੀ ਸੀਲ ਜਿਹੜੀ ਹੁੰਦੀ ਹੈ, ਹਾਂਜੀ, ਇਹਦੇ ਵਿੱਚ ਕੀ ਹੈ, ਏਰਾ ਫੇਰੀਆਂ ਉਹਨਾਂ ਕਾਪਲੇ ਕਿੱਥੋਂ ਨੇ, ਇਹ ਪਲੇਟ ਉੱਤੋਂ ਮਕੈਨੀਕਲ ਦੀ ਲੱਗੀ, ਸੀਲ ਵਿੱਚ ਇਹ ਲਾ ਦਿੰਦੇ ਨੇ
ਹੂੰ ਠੀਕ ਹੈ, ਵੀ ਇਹ ਖੋਲ ਕੇ ਚੈੱਕ ਕਰੋ ਵੀ ਮਕੈਨੀਕਲ ਹੈ।
ਜੀ। ਇਹ ਜ਼ਿਮੀਂਦਾਰ ਭਾਈ ਨੂੰ ਪਤਾ ਹੀ ਨਹੀਂ ਗਾ। ਹੁਣ ਜ਼ਿਮੀਂਦਾਰਾਂ ਦੇ ਸਿਰਫ ਇੰਨਾ ਦਿਖਾ ਦਿੰਦੇ ਨੇ ਆਹ ਮਕੈਨੀਕਲ ਹੈ ਜੀ, ਉਹ ਸਿੰਪਲ ਆ ਗਈ ਗਰੀਸ ਵਾਲੀ, ਠੀਕ ਹੈ।
ਹੂੰ ਹੂੰ ਠੀਕ ਹੈ, ਇਹਦੇ ਵਿੱਚ ਵੀ ਪੈ ਜਾਂਦੀ ਆ।
ਇਹਦੇ ਵਿੱਚ ਵੀ ਇਹ ਪੈਂਦੀ ਹੈ ਜੀ, ਪਾਓ ਜੀ, ਮਿਲੂਗਾ।
ਠੀਕ ਹੈ।
ਇਹੀ ਚੀਜ਼ਾਂ ਦੇ ਵਿੱਚੋਂ ਅੱਜ ਆਪਾਂ ਨੁਕਸਾਨ ਖਾ ਰਹੇ ਹਾਂ ਸਸਤੇ ਦੇ ਚੱਕਰਾਂ 'ਚ ਜਾ ਕੇ ਸਿਰਫ।
ਹੂੰ ਤੇ ਆਹ ਰੂਟਰ ਪਾਈਪ ਆ ਗਿਆ।
ਇਹ ਆ ਗਿਆ ਜੀ ਆਪਣੇ ਰੂਟਰ ਪਾਈਪ,
ਰੂਟਰ ਪਾਈਪ ਦਾ ਫਰਕ ਦੇਖੋ ਥਿਕਨੈਸ ਦਾ ਕਿੰਨਾ।
ਫਰਕ ਤਾਂ ਤੁਹਾਨੂੰ ਦੁੱਗਣਾ ਫਰਕ ਹੈ ਜੀ ਇਹਦਾ।
ਹੂੰ ਇਹ ਤਾਂ ਅੱਧਾ ਹੀ ਹੈ ਇਹਦੇ ਨਾਲ।
ਇਹ ਆ ਗਿਆ ਜੀ ਆਪਣਾ ਸੱਤਰ ਨੱਬੇ, ਠੀਕ ਹੈ ਜੀ।
ਹੂੰ ਤੇ ਇਹ ਕਿੰਨੇ ਦਾ?
ਇਹ ਆ ਗਿਆ ਜੀ ਆਪਣਾ ਪਝੱਤਰ ਨੱਬੇ।
ਠੀਕ ਹੈ,
ਕਿਟ ਵਾਲੇ ਦੇ ਵਿੱਚ ਜਾਂਦਾ ਜੀ ਆਪਣਾ ਇਹ, ਜਿਵੇਂ ਆਪਾਂ ਕਹਿੰਦੇ ਕਿਟ ਵਾਲੀ ਇਸ ਤੱਕ ਬੋਲਦੇ ਹਾਂ ਅਸੀਂ ਇਹਨੂੰ, Rotavator ਦੇ ਵਿੱਚ ਅਸੀਂ ਨਹੀਂ ਮੰਨਦੇ, ਮੰਨ ਕੇ ਚਲੋ ਹੁੰਦੇ ਨੇ ਵਿੱਚ ਵੀਰ ਵੀ ਅਸੀਂ ਨੇ ਪੈਸੇ ਨੇ ਨਹੀਂ ਲਾਉਣੇ, ਸਾਡੇ ਲਈ ਵੀ ਉਹ ਵੀ ਹੈਗਾ ਜਿਹੜਾ ਵੀ ਕਹਿੰਦੇ ਨੇ ਹਰ ਕਿਤੇ ਮੰਨੀ ਜਾਂਦਾ ਨੇ, ਉਹਦੇ ਨਾਲ ਦਾ ਵੀ ਰੱਖਿਆ ਹੋਇਆ, ਜੋ ਸਾਡੀ ਸਪੈਸ਼ਲ ਚੀਜ਼ ਆ ਸਾਡੀ ਉਹ ਵੀ ਤੁਹਾਡੇ ਸਾਹਮਣੇ ਪਈ ਹੈ, ਇਹੀ ਜਾਂਦਾ ਜੀ, ਠੀਕ ਹੈ।
ਨਹੀਂ ਗਿਣਦੇ। ਹੂੰ ਹੂੰ ਠੀਕ ਹੈ। ਹੂੰ ਠੀਕ ਹੈ, ਉਹ ਜ਼ਿਆਦਾ ਵੇਚਦੇ ਆਪਾਂ ਇਹੀ ਆ। ਠੀਕ ਹੈ, ਇਸੇ ਨੂੰ ਵੇਚ ਕੇ ਖੁਸ਼ ਆ।
ਇਹ ਚੀਜ਼ ਦੀ ਸਾਡੀ ਗਾਰੰਟੀ ਹੈ, ਜੈਸੀ ਮਰਜ਼ੀ ਮਿੱਟੀ 'ਚ ਲਾ ਦਿਓ, ਸਾਡਾ Rotavator ਵਾਈਬ੍ਰੇਸ਼ਨ ਦੇ ਜੇ, ਕਿਸ ਤਰ੍ਹਾਂ ਦੀ ਸਾਲ ਭਰ ਦੇ ਵਿੱਚ ਦਿੱਕਤ ਆ ਜੇ ਉਹ ਸਾਡਾ।
ਹੂੰ ਤੇ ਵੀਰੋ ਇੱਕ ਚੀਜ਼ ਵੀਰ ਵੱਲ ਵਾਸਤੇ ਤੁਸੀਂ ਬਹੁਤ ਕਹਿਣੇ ਹੁੰਦੇ ਹੋ ਵੀ ਇਹ Rotavator ਚਲਾ ਕੇ ਦਿਖਾਈ ਜਾਂਦੇ ਹੁੰਦੇ ਬਾਹੇ ਹੋਏ ਬਾਣ ਦੇ ਵਿੱਚ, ਤੇ ਦੋ ਤਿੰਨ ਦਿਨਾਂ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਵਾਂਗੇ ਇਹਨਾਂ ਦੀ, ਆਪਾਂ ਕਹਿ ਕੇ ਵੀਡੀਓ ਬਣਵਾਵਾਂਗੇ ਤੱਪੜ ਵਾਹਣ ਦੇ ਵਿੱਚ ਗਲਾਸ ਧਰ ਕੇ।
ਹਾਂਜੀ ਹਾਂਜੀ, ਤੁਸੀਂ ਦੇਖੋ ਜੀ, ਜ਼ਮੀਨ ਤੁਸੀਂ ਭਾਲ ਲਿਓ ਜਿਹੇ ਜੀ ਤੁਸੀਂ ਚਾਹੋ, Rotavator ਅਸੀਂ ਭੇਜ ਦਿਆਂਗੇ।
ਹਾਂਜੀ, ਠੀਕ ਹੈ, ਠੀਕ ਹੈ, ਤੇ ਗਲਾਸ ਧਰ ਕੇ ਉੱਥੇ ਦਿਖਾਵਾਂਗੇ।
ਹਾਂ, ਕੋਈ ਇਹ ਨਹੀਂ ਵੀ ਚੱਕ ਕੇ ਕੋਈ ਅਸੀਂ ਆਪਦਾ ਸਪੈਸ਼ਲ ਲੈ ਕੇ ਜਿਹੜੇ ਪੀਸ ਦੇ ਹੱਥ ਲਾ ਦੋਗੇ ਅਸੀਂ ਉਹੀ ਪਾ ਕੇ ਲੈ ਚੱਲਾਂਗੇ। ਤੁਸੀਂ ਆਪ ਲੈ ਜਾਓ ਜੀ, ਸਾਨੂੰ ਛੱਡੋ,
ਠੀਕ ਹੈ, ਜਿਹੜਾ ਮਰਜ਼ੀ ਜੀ, ਵੀ ਜਿਹੜਾ ਤੁਸੀਂ ਅਸੀਂ ਕਹਾਂਗੇ ਉਹੀ ਲੈ ਚੱਲੋਗੇ।
ਉਹੀ ਲੈ ਚੱਲੋ
ਇਹ ਤਾਂ ਹੋ ਗਈ ਬਾਈ ਅੰਦਰੂਨੀ ਪਾਰਟ, ਤੇ ਬਲੇਡਾਂ ਵਗੈਰਾ ਦਾ ਹੀ ਫਰਕ ਹੁੰਦਾ।
ਜੀ। ਜੀ ਬਹੁਤ ਫਰਕ ਹੈ ਜੀ।
ਆਹ ਦੇਖੋ ਜੀ, ਇਹ ਸਾਡਾ ਖੁਦ ਦਾ ਬਲੇਡ ਬਣਿਆ ਹੋਇਆ ਜੀ ਆਪਣਾ, ਠੀਕ ਹੈ ਜੀ।
ਹਾਂ, ਇਹ ਤਾਂ ਹੂੰ
ਉੱਤੇ ਤੁਹਾਨੂੰ ਮਾਰਕਾ ਮਿਲੂਗਾ, ਇੱਕ ਕਿਲੋ ਪੰਜਾਹ ਗ੍ਰਾਮ ਦਾ ਬਲੇਡ ਹੈ ਜੀ।
ਇਹਦਾ ਚਾਹੇ ਵੇਟ ਕਰ ਲਈਏ,
ਇਹਦਾ ਵੇਟ ਕਰ ਸਕਦੇ ਹੋ ਤੇ ਇਹਦਾ ਤੁਸੀਂ ਆਪ ਹੀ ਕੰਪੈਰੀਜ਼ਨ ਕਰ ਲਓ ਕਿੰਨਾ ਕੁ ਫਰਕ ਹੈ, ਦੱਸਦਾ ਜੀ, ਠੀਕ ਹੈ ਨਾ।
ਇਹ ਤਾਂ ਹੱਥ 'ਚ ਹੀ ਦੱਸਦਾ, ਦੋ ਤਿੰਨ ਸੌ ਗ੍ਰਾਮ ਤਾਂ ਮਾਮੂਲੀ ਆਰਾਮ ਨਾਲ ਉੜੂਗਾ।
ਆਰਾਮ ਨਾਲ ਉੜੂਗਾ ਜੀ। ਹਾਂ, ਲਾਈਫ ਦਾ ਫਰਕ ਪੈਣੀ ਪੈਣਾ,
ਤੇ ਹੂੰ ਬਿਲਕੁਲ ਜੀ ਬਿਲਕੁਲ, ਜਦੋਂ ਕਿਉਂਕਿ ਜਿਹੜੀ ਵੱਧ ਵਜਨ ਵਾਲੀ ਚੀਜ਼ ਆ ਉਹ ਲੰਬਾ ਸਮਾਂ ਚੱਲਣੀ ਆ।
ਠੀਕ ਹੈ ਨਾ ਜੀ। ਹਾਂ, ਤੇ ਸਭ ਤੋਂ ਵੱਡੀ ਗੱਲ Rotavator ਦੇ ਵਿੱਚ ਚੱਲਣ ਦੀ, ਜਿਵੇਂ ਕਿ ਆਪਾਂ ਪਹਿਲਾਂ ਵੀ ਰੂਟਰ ਪਾਈਪ ਦੀ ਗੱਲ ਕਰਕੇ ਹਟੇ ਹਾਂ, ਠੀਕ ਹੈ ਜੀ।
ਹੂੰ
ਜਿਹੜੀ Rotavator ਨੂੰ ਹਿਲਾਉਣ ਵਾਲੀ ਚੀਜ਼ ਹੁੰਦੀ ਹੈ, ਵਾਈਬ੍ਰੇਸ਼ਨ ਕਰਨ ਵਾਸਤੇ ਚੀਜ਼ ਹੁੰਦੀ ਹੈ, ਉਹ ਸਿਰਫ ਇਹ ਪਾਈਪ ਹੀ ਹੁੰਦਾ
ਠੀਕ ਆ ਵੀ ਇਹ ਜੇ ਹੈਵੀ ਲੱਗਿਆ ਹੋਊਗਾ ਫਿਰ ਧੜਕਦਾ ਹੀ ਨਹੀਂ।
ਜੀ। ਕਦੇ ਵਾਈਬ੍ਰੇਸ਼ਨ, Rotavator ਤੁਸੀਂ ਹਲਕੇ ਤੋਂ ਹਲਕਾ ਬਣਵਾ ਲਓ, ਠੀਕ ਹੈ ਜੀ, ਪਰ ਪਾਈਪ ਵਿੱਚ ਜਾਨ ਵਾਲਾ ਹੋਵੇ ਜੀ।
ਹੂੰ ਠੀਕ ਆ, ਫੇਰ ਨਹੀਂ ਧੜਕਦਾ।
ਇਹ ਕਦੇ ਵੀ ਧੜਕੋ ਨੇ, ਇਹੀ ਚੀਜ਼ਾਂ ਨੇ, ਇਹਨਾਂ ਚੋਂ ਹੀ ਕਮਾਈ ਕਰਦੇ ਨੇ ਲੋਕ।
ਇਹੀ ਆਪਣੀ ਜਿਹੜੀ ਖਾਸੀਅਤ ਹੈ। ਹੂੰ ਬਿਲਕੁਲ। ਤੇ ਬਾਕ
ਇਹ ਥੋੜੀਆਂ ਥੋੜੀਆਂ ਚੀਜ਼ਾਂ ਦੇ ਵਿੱਚੋਂ ਪੰਜ ਸੱਤ ਹਜ਼ਾਰ ਰੁਪਏ ਤਾਂ ਮਾਮੂਲੀ ਗੱਲ ਹੈ ਜੀ ਇਹੀ ਚੀਜ਼ਾਂ ਚੋਂ
ਹਾਂ, ਇਹਦੇ ਵਿੱਚ ਉੱਡ ਜੂਗਾ ਜਦੋਂ ਇਹ ਹਲਕਾ ਲਾਤਾ।
ਜੀ। ਹਾਂ,
ਤੇ ਬਾਕੀ ਵੀਰੋ ਖੜੇ ਦੀ ਤੁਸੀਂ ਇੱਕ ਵਾਰੀ ਪੇਂਟ ਕੁਆਲਿਟੀ ਚਮਕ ਦਮਕ ਦੇਖ ਸਕਦੇ ਹੋ, ਮੈਨੂੰ ਨਹੀਂ ਲੱਗਦਾ ਵੀ ਇੰਨੀ ਕੁ ਸੋਹਣੀ ਬਣ।
ਇਹ ਦੇਖੋ ਕੋਈ ਇਹ ਨਹੀਂ, ਜਿਵੇਂ ਕਿ ਆਪਾਂ ਕਹਿੰਦੇ ਨੇ ਕੋਈ ਪੇਂਟ ਦੇ ਉੱਤੇ ਸਾਡੇ ਇੰਨੀ ਕੁ ਸ਼ਕਤੀ ਵਰਤੀ ਜਾਂਦੀ ਹੈਗੀ, ਠੀਕ ਹੈ ਜੀ, ਪੇਂਟਰਾਂ ਤੇ ਵੀ ਰਹੇ ਰੱਬ ਦਾ ਨਾਮ।
ਹੂੰ
ਨੰਬਰ ਦੂਜਾ ਪੱਠੀ ਪੇਂਟ ਆ ਆਪਣਾ, ਠੀਕ ਹੈ ਜੀ।
ਠੀਕ ਹੈ।
ਇਹ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ।
ਤੇ ਪੀਟੀਓ ਵਾਲੇ ਕ੍ਰਾਸ ਦਾ ਵੀ ਫਰਕ ਹੁੰਦਾ ਬਾਈ।
ਦੇਖੋ ਜੀ ਫਰਕ ਕਿਵੇਂ ਨਾ ਹੋਵੇ ਜੀ। ਇਹ ਆ ਗਿਆ ਆਮ ਟ੍ਰਾਇੰਗਲ ਪਾਈਪ, ਠੀਕ ਹੈ, ਜਿਹਨੂੰ ਆਪਾਂ ਇਕੱਲਾ ਪਾਈਪ ਕਹਿ ਸਕਦੇ ਹਾਂ।
ਹੂੰ ਠੀਕ ਹੈ, ਹਾਂ ਇਸ ਤਰ੍ਹਾਂ ਹੀ ਹੁੰਦਾ।
ਇਹ ਆ ਗਿਆ ਜੀ ਆਪਣਾ ਚਿਰੀਆਂ ਵਾਲਾ, ਪੂਰਾ ਹੈਵੀ ਡਿਊਟੀ ਲੱਗਿਆ ਮਿਲੂਗਾ, ਕੋਈ ਇਹ ਨਹੀਂ ਹੋਊਗਾ ਜੀ।
ਠੀਕ ਹੈ ਵੀ ਜਿਹੜਾ ਇਸ ਤਰ੍ਹਾਂ ਹੋਊਗਾ ਉਹ ਜ਼ਿਆਦਾ ਵਧੀਆ,
ਜੀ ਇਹ ਦਿੰਨੇ ਆਪਾਂ ਜਿਹੜਾ ਆਪਣਾ ਕੀ ਕਿਟ ਵਾਲਾ ਮਾਲ ਹੁੰਦਾ, ਉਹਨਾਂ ਦੇ ਵਿੱਚ ਦੇਖੋ ਜੀ ਅਗਲਾ ਕੰਜੂਸੀ ਕਰੂਗਾ, ਠੀਕ ਹੈ ਨਾ। ਉਹਦੇ ਵਿੱਚ ਪਹਿਲਾ ਨੰਬਰ ਤੁਸੀਂ ਕੰਜੂਸੀ ਕਰਕੇ ਤੇ ਫਿਰ ਬਣਾਉਣ ਵਾਲਾ ਕੰਜੂਸੀ ਕਰੂਗਾ ਨਾ ਜੀ, ਹਲਕੇ ਤੋਂ ਹਲਕਾ ਹੀ ਮਾਲ ਲਾਊਗਾ, ਉਹਦੇ ਵਿੱਚ ਕਿਤੇ ਨਹੀਂ ਅਗਲਾ ਚੰਗਾ ਵਰਤੂਗਾ।
ਹਲਕਾ ਤੋਂ ਹਲਕਾ ਮਾਲ ਲਵਾ ਕੇ। ਹੂੰ ਉਹਨਾਂ ਦੀ, ਕਿਉਂਕਿ ਅਗਲਾ ਮੈਨੂਫੈਕਚਰਿੰਗ ਤਾਂ ਦੇਖਦਾ ਨਹੀਂ ਵੀ ਕਿੱਥੇ ਹੋ ਰਹੀ ਆ।
ਹਾਂ, ਇਹਦੇ ਵਿੱਚ ਕਮਾਈ ਇਹ ਚੀਜ਼ਾਂ ਦੇ ਵਿੱਚੋਂ ਲੋਕ ਬਹੁਤ ਨਜਾਇਜ਼ ਕਰ ਰਹੇ ਨੇ, ਇੱਕ ਧੋਖੇ ਘੜੀ ਦੇ ਵਿੱਚ, ਠੀਕ ਹੈ ਜੀ।
ਹੂੰ ਜੀ।
ਹੁਣ ਤੂੰ ਕਿੱਥੇ ਤਾਂ ਦੇਖੋ ਜੀ, ਇਹਦਾ ਕ੍ਰਾਸ ਦੇਖੋ ਜੀ, ਲਓ ਜੀ,
ਇਹਦਾ ਤੇ ਇਹਦਾ ਦਿਨ ਰਾਤ ਦੇਖਣ ਦੇ ਵਿੱਚ ਹੀ ਦੱਸਦਾ, ਇੰਨਾ ਕੁ ਫਰਕ ਹੈ। ਦਿਖਾ ਦਿਓ ਇਹਦਾ, ਡੱਬੀਆਂ ਵੀ ਇਹਦੀਆਂ ਛੇਤੀ ਟੁੱਟਣਗੀਆਂ।
ਡੰਮੀਆਂ ਤੇ ਲਾ ਕੇ ਹਰ ਇੱਕ ਚੀਜ਼ ਦੇ ਵਿੱਚ ਤੁਹਾਨੂੰ ਇਹਦੇ ਫਰਕ ਮਿਲੂਗਾ ਜੀ।
ਬਿਲਕੁਲ। ਤੇ ਬਾਕੀ ਹੂੰ ਤੇ ਇਹ ਤੇ ਕਵਰ ਵੀ ਆ ਗਿਆ।
ਚੌਪਟਾ ਇਹਦਾ ਵੀ ਦੇਖੋ, ਚੌਪਟਾ ਇਹਦਾ ਵੀ ਦੇਖੋ ਤੁਸੀਂ, ਕਵਰ ਨਾਲ ਆ ਗਿਆ ਜੀ।
ਹੂੰ ਸੇਫ ਹੈ ਇਹ।
ਹਾਂਜੀ, ਸੇਫ ਹੈ।
ਤੇ ਬਾਈ ਬਾਕੀ ਬਾਡੀ ਦਾ ਹੀ ਫਰਕ ਹੁੰਦਾ ਥਿਕਨੈਸ ਦਾ।
ਬਾਡੀ ਦਾ ਵੀ ਫਰਕ ਹੈ ਜੀ। ਦੇਖੋ ਹੁਣ ਆਮ ਹਰ ਕੋਈ ਕੀ ਕਰਦਾ ਨਾ, ਇੱਥੋਂ ਡਾਲੇ ਨੂੰ ਨਾਲ ਮੋੜ ਕੇ ਇੱਥੋਂ ਚਾਦਰ ਨੂੰ ਇਸ ਲੋਟੀ ਲਾ ਦਿੰਦੇ ਆ।
ਹੂੰ
ਉਹ 'ਚ ਕੀ ਹੁੰਦਾ, ਜਦੋਂ Rotavator ਅੱਜ ਦੀ ਘੜੀ ਹਰ ਕੋਈ ਕੱਦੂ ਵਾਸਤੇ ਲੈ ਰਿਹਾ ਜ਼ਿਆਦਾਤਰ ਪਾਣੀ 'ਚ ਚਲਾਉਣ ਨੂੰ, ਹਰ ਇੱਕ ਦੇ ਘਰੇ ਵਾਹੀ ਵਾਸਤੇ Super seeder ਖੜਾ ਜੀ, ਠੀਕ ਹੈ ਨਾ, ਪਾਣੀ 'ਚ ਹੀ ਚੱਲਣਾ ਹੈਗਾ।
ਠੀਕ ਹੈ, ਉਹੀ ਚਾਦਰ। ਹੂੰ ਬਿਲਕੁਲ। ਹਾਂ, ਕੱਦੂ 'ਚ ਹੀ ਚਲਾਉਂਦੇ ਨੇ।
ਆਪਾਂ ਨੇ ਇੱਥੇ ਵੀ ਤੇ ਨੀਚੇ ਪਾਈਪ ਲਾਇਆ ਹੋਇਆ ਧੁਰ ਦੀ ਧੁਰ ਤੱਕ, ਠੀਕ ਹੈ ਜੀ।
ਠੀਕ ਹੈ, ਇਹਦਾ ਕੀ ਫਾਇਦਾ ਹੋਊਗਾ ਵੀ ਇਹਨੂੰ ਸਪ ਹੂੰ ਬਿਲਕੁਲ।
ਇਹਦਾ ਫਾਇਦਾ ਇੱਕ ਤਾਂ ਇਹ ਹੋ ਗਿਆ ਜੀ, ਰੋੜੇ 'ਚ ਚੱਲਦਾ ਕਿਤੇ ਲੱਗਦਾ ਪਹਿਲਾਂ ਤਾਂ ਸਪੋਰਟ ਹੋ ਗਈ, ਵਿੰਗਾ ਨਹੀਂ ਜਲਦੀ ਹੁੰਦਾ। ਨੰਬਰ ਦੂਜਾ ਜੀ, ਇਹਦੇ ਵਿੱਚ ਕਦੇ ਪਾਣੀ ਨਹੀਂ ਜਾਂਦਾ,
ਤੇ ਇੱਕ ਇਹ ਵੇਟ ਹੋ ਗਿਆ ਜਿਵੇਂ ਵੀ।
ਵੇਟ ਤਾਂ ਹੋ ਹੀ ਗਿਆ ਜੀ, ਦੋਨੇ ਸਾਈਡਾਂ ਤੋਂ ਬੰਦ ਹੋ ਗਿਆ, ਠੀਕ ਹੈ ਜੀ, ਤੇ ਇਹਦੀ ਥੱਲੋਂ ਜੋਟਾ ਵਧੀਆ ਬਣ ਗਿਆ।
ਹੂੰ ਤੇ ਜਿਵੇਂ ਮਗਰ ਇਹ ਪਲੇਨ ਵਧੀਆ ਕਰੂਗਾ ਆਮ ਦੇ ਮੁਕਾਬਲੇ।
ਹਾਂਜੀ ਹਾਂਜੀ,
ਵਾਰੰਟੀ ਕਿੰਨੇ ਟਾਈਮ ਪੀਰੀਅਡ ਦੀ ਹੈ ਇਹਦੀ?
ਫਿਰ ਇਹਦੇ ਪੂਰੀ ਇੱਕ ਸਾਲ ਦੀ ਗਾਰੰਟੀ ਹੈ ਜੀ ਆਪਣੀ, ਠੀਕ ਹੈ ਜੀ।
ਹੂੰ ਇੱਕ ਸਾਲ ਦੇ ਵਿੱਚ ਕੋਈ ਵੀ ਦਿੱਕਤ?
ਕਿਸੇ ਵੀ ਇੱਕ ਸਾਲ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਸਾਡੀ ਹੈ ਜੀ, ਠੀਕ ਹੈ ਜੀ।
ਠੀਕ ਹੈ।
ਕੋਈ ਸਰਵਿਸ ਫੁੱਲ ਮਿਲੂ, ਤੁਹਾਡੇ ਖੇਤ 'ਚ ਮਿਲੂ, ਠੀਕ ਹੈ ਜੀ।
ਸਰਵਿਸ ਮਿਲੂਗੀ ਫੁੱਲ? ਠੀਕ ਹੈ।
ਨੰਬਰ ਦੂਜਾ, ਇੱਕ ਬਸ ਸਿਰਫ ਐਕਸੀਡੈਂਟ ਨਾ ਹੋਵੇ, ਉਸ ਤੋਂ ਇਲਾਵਾ ਕੋਈ ਗੇਅਰ ਦੇ ਵਿੱਚ ਪ੍ਰੋਬਲਮ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਰੂਟਰ ਦੇ ਵਿੱਚ, ਕੋਈ ਵਾਈਬ੍ਰੇਸ਼ਨ ਦੀ, ਕੋਈ ਚੱਕਰਾਂ ਦੀ, ਕਿਸੇ ਉਹ ਸਾਰੀ ਜ਼ਿੰਮੇਵਾਰੀ ਸਾਡੀ ਹੈ ਜੀ।
ਹੂੰ ਹੂੰ ਠੀਕ ਹੈ, ਚਾਹੇ ਕੁਝ ਵੀ ਟੁੱਟ ਜੇ ਇਹਦਾ।
ਕੁਛ ਵੀ ਟੁੱਟ ਭੱਜ ਆਉਂਦੀ ਹੈ ਸਾਡੀ ਹੈ ਜੀ। ਪਹਿਲਾ ਨੰਬਰ ਤਾਂ ਦੇਖੋ ਉਹਨੂੰ ਹੁੰਦਾ ਕੁਛ ਨਹੀਂਗਾ, ਇਹ ਚੀਜ਼ ਦੀ ਸਾਨੂੰ ਮਨ ਨੂੰ ਫੁੱਲ ਤਸੱਲੀ ਹੈ।
ਹੂੰ ਠੀਕ ਹੈ।
ਸਭ ਜੋ ਜ਼ਿਮੀਂਦਾਰ ਭਾਈ ਵਰਤ ਰਹੇ ਨੇ ਉਹਨਾਂ ਤੋਂ ਰਿਵਿਊ ਲੈ ਸਕਦੇ ਹੋ, ਠੀਕ ਹੈ ਜੀ।
ਹੂੰ ਤੇ ਸਰਵਿਸ ਦਿਓਗੇ ਫੁੱਲ, ਮਤਲਬ ਕੱਲੀ ਕਹਿਣ ਸਿਰਫ ਕਹਿ?
ਫਿਰ ਵੀ ਜੀ ਫੁੱਲ ਸਰਵਿਸ ਕਹਿਣ ਦੇ ਸਿਰ ਤੇ ਨਹੀਂ ਜੀ, ਇਹ ਤੁਹਾਨੂੰ ਉਹੀ ਕਹਿ ਰਿਹਾ ਵੀ ਕਿੱਥੇ ਵੀ ਤੁਹਾਨੂੰ ਕਿਤੇ ਜ਼ਰੂਰਤ ਹੈ, ਤੁਹਾਡੇ ਖੇਤ ਦੇ ਵਿੱਚ ਸਾਡਾ ਮੁੰਡਾ ਪਹੁੰਚੂਗਾ।
ਹੂੰ ਵੀ ਫੋਨ ਕਰੋ, ਬੰਦਾ ਆਊਗਾ
ਫੋਨ ਕਰੋ, ਤੁਹਾਡੇ ਲਈ ਵੀ ਉਸੇ ਟਾਈਮ ਆਊਗਾ। ਨੰਬਰ ਦਿੱਤੇ ਹੋਇਆ Rotavator ਦੇ ਉੱਪਰ ਆਪਾਂ ਨੇ, ਠੀਕ ਹੈ ਜੀ, ਉਹਤੇ ਕਾਲ ਕਰੋ, ਮੁੰਡਾ ਤੁਹਾਡੇ ਲਈ ਪਹੁੰਚੂਗਾ
ਜੀ। ਤੇ ਬਾਕੀ ਐਡਰੈਸ ਸਾਰਿਆਂ ਨੂੰ ਪਤਾ ਹੀ ਹੈ ਵੀ ਬੀਰਬਲ ਕੰਪਨੀ ਚੀਮਾ ਮੰਡੀ ਬਣਾਉਂਦੀ ਆ, ਤੇ ਕੰਪਨੀ ਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ।
ਜੀ।
ਸੋ ਇੱਕ ਵਾਰੀ ਵੀਰੋ ਜ਼ਰੂਰ ਟਰਾਈ ਕਰੋ, ਚੰਗੀ ਚੀਜ਼ ਨੂੰ ਇੱਕ ਵਾਰੀ ਜ਼ਰੂਰ ਦੇਖੋ। ਤੇ ਬਾਕੀ ਜਿਹੜਾ ਤੁਹਾਡੇ ਨਾਲ ਵਾਅਦਾ ਹੋਇਆ ਵੀ ਤੱਪੜ ਵਾਹਣ ਦੇ ਵਿੱਚ ਚਲਾ ਕੇ,
ਤੱਪੜ ਦੇ ਵਿੱਚ ਚਲਾ ਕੇ ਜਿਵੇਂ ਮਰਜ਼ੀ ਚੈੱਕ ਕਰੋ ਜੀ, Rotavator ਜ਼ੀਰੋ ਵਾਈਬ੍ਰੇਟ ਚੱਲੂਗਾ।
ਹਾਂਜੀ, ਜ਼ੀਰੋ ਵਾਈਬ੍ਰੇਟ ਚੱਲੂ, ਉਹ ਤੁਹਾਨੂੰ ਚਲਾ ਕੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਹੀ ਦਿਖਾ ਦਾਂਗੇ।